ਕੌਮ ਦਾ ਸਰਮਾਇਆ ਹੈ। ਸ਼ਹੀਦ ਮਾਂ ਦੀ ਗੋਦ ਵਿੱਚੋਂ ਪੈਦਾ ਨਹੀਂ ਹੁੰਦਾ, ਸ਼ਹੀਦ ਮਾਂ ਦੀ ਕੁੱਖ ਵਿੱਚੋਂ ਪੈਦਾ ਨਹੀਂ ਹੁੰਦਾ, ਸ਼ਹੀਦ ਗੁਰੂ ਦੀ ਗੋਦ ਵਿੱਚੋਂ ਪੈਦਾ ਹੁੰਦਾ। ਕਿਸੇ ਦੂਸਰੇ ਧਰਮ ਦੇ ਬੰਦੇ ਨੇ ਇੱਕ ਸਿੱਖ ਵਿਦਵਾਨ ਨੂੰ ਸਵਾਲ ਕੀਤਾ। ਉਹਨੇ ਆਖਿਆ, ਵੀਰਾ, ਮੈਂ ਤੇਰੀ ਕੌਮ ਦਾ ਇਤਿਹਾਸ ਪੜ੍ਹਿਆ, ਸਿੱਖ ਇਤਿਹਾਸ ਦੁਨੀਆ ਦੀ ਹਿਸਟਰੀ ਵਿੱਚ, ਵਰਲਡ ਦੀ ਹਿਸਟਰੀ ਵਿੱਚ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਹੋਇਆ। ਉਹਨੇ ਆਖਿਆ, ਮੈਂ ਤੇਰੇ ਇਤਿਹਾਸ ਵਿੱਚ ਪੜ੍ਹਿਆ ਕਿ ਸੱਤ ਤੇ ਨੌਂ ਸਾਲ ਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਲ ਸਰਹੰਦ ਦੀਆਂ ਦੀਵਾਰਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤੇ ਗਏ, ਕੀ ਇਹ ਸੱਚ ਹੈ? ਅੱਗੋਂ ਸਿੱਖ ਵਿਦਵਾਨ ਬੜਾ ਸਿਆਣਾ ਸੀ, ਸਿੱਖ ਪ੍ਰਚਾਰਕ ਬੜਾ ਚੰਗਾ ਸੀ, ਉਹ ਸ਼ਹੀਦਾਂ ਨੂੰ ਸਮਰਪਿਤ ਸੀ। ਉਹਨੇ ਆਖਿਆ, ਤੂੰ ਸੱਤ ਤੇ ਨੌਂ ਸਾਲ ਦੇ ਗੁਰੂ ਕਿਆ ਲਾਲਾਂ ਦਾ ਇਤਿਹਾਸ ਪੜ੍ਹਿਆ, ਤੇਰਾ ਮਨ ਸ਼ਰਧਾ ਨਾਲ ਝੁਕ ਗਿਆ ਕਿ ਸੱਤ ਸਾਲ ਦਾ ਸ਼ਹੀਦ, ਪਰ ਤੂੰ ਮੇਰੀ ਕੌਮ ਦਾ ਇਤਿਹਾਸ ਅਜੇ ਪੜ੍ਹਿਆ ਨਹੀਂ, ਅਜੇ ਵਾਚਿਆ ਨਹੀਂ, ਅਜੇ ਸੁਣਿਆ ਨਹੀਂ। ਜਿਸ ਦਿਨ ਤੂੰ ਮੇਰੀ ਕੌਮ ਦਾ ਇਤਿਹਾਸ ਪੜ੍ਹ ਲਵੇਂਗਾ, ਸੁਣ ਲਵੇਂਗਾ, ਵਾਚ ਲਵੇਂਗਾ, ਯਾਦ ਰੱਖੀ, ਤੇਰਾ ਮਨ ਸ਼ਰਧਾ ਦੇ ਨਾਲ ਇੱਕ ਵਾਰੀ ਸ਼ਹੀਦਾਂ ਦੇ ਮੁਬਾਰਕ ਚਰਨਾਂ 'ਚ ਝੁਕ ਗਿਆ, ਤੂੰ ਦੁਬਾਰਾ ਸਿਰ ਉੱਚਾ ਕਰਕੇ ਉੱਠ ਕੇ ਇਹ ਸੋਚ ਕੇ ਹੈਰਾਨ ਹੋ ਜਾਵੇਂਗਾ ਕਿ ਇਸ ਕੌਮ ਦੇ ਕੋਲ ਕਿੰਨਾ ਵੱਡਾ ਸ਼ਹੀਦਾਂ ਦਾ ਸਰਮਾਇਆ ਹੈ। ਉਹਨੇ ਆਖਿਆ, ਸੱਤ ਸਾਲ ਤੱਕ ਬੱਚਾ ਤੇ ਮਾਂ ਦੀ ਗੋਦ ਵਿੱਚੋਂ ਸ਼ੀਰਖੋਰ ਬੱਚਾ ਬੋਲਣਾ ਸਿੱਖਦਾ ਏ, ਚੱਲਣਾ ਸਿੱਖਦਾ ਏ, ਉੱਠਣਾ ਸਿੱਖਦਾ ਏ, ਬੈਠਣਾ ਸਿੱਖਦਾ ਏ। ਕੀ ਸੱਤ ਸਾਲ ਦਾ ਸ਼ਹੀਦ, ਮੇਰੇ ਦਿਮਾਗ ਦੇ ਵਿੱਚ ਇਹ ਗੱਲ ਬੈਠੀ ਏ ਕਿ ਸੱਤ ਸਾਲ ਦਾ ਬੱਚਾ ਕੀ ਹੁੰਦਾ। ਪਰ ਉਹ ਬੱਚੇ ਨਹੀਂ, ਉਹ ਸਾਡੀ ਕੌਮ ਦੇ ਬਾਬੇ ਨੇ, ਜਿਨ੍ਹਾਂ ਨੂੰ ਅੱਜ ਸਰਕਾਰਾਂ ਵੀਰ ਬਾਲ ਦਿਵਸ ਦੇ ਨਾਮ ਦੇ ਨਾਲ ਉਹਨਾਂ ਦੇ ਦਿਹਾੜੇ ਮਨਾਉਣਾ ਚਾਹੁੰਦੀਆਂ ਨੇ, ਪਰ ਨਹੀਂ ਸੰਗਤ ਜੀ, ਉਹ ਸਾਡੀ ਕੌਮ ਦੇ ਬਾਬੇ ਨੇ, ਮਹਾਨ ਬਾਬੇ ਨੇ। ਅੱਗੋਂ ਸਿੱਖ ਪ੍ਰਚਾਰਕ ਨੇ ਆਖਿਆ, ਵੀਰਾ ਯਾਦ ਰੱਖ, ਮੇਰੇ ਕੋਲ ਬੈਠ, ਤੈਨੂੰ ਮੈਂ ਆਪਣੀ ਕੌਮ ਦੇ ਸ਼ਹੀਦਾਂ ਦੇ ਸਰਮਾਏ ਬਾਰੇ, ਆਪਣੀ ਕੌਮ ਦੇ ਸ਼ਹੀਦਾਂ ਦੀਆਂ ਲੜੀਆਂ ਬਾਰੇ ਦੱਸਾਂ। ਮੇਰੀ ਕੌਮ ਦੇ ਕੋਲ ਮੇਰੇ ਗੁਰੂ ਦੀ ਗੋਦ ਵਿੱਚ ਕਿੰਨੇ ਸ਼ਹੀਦ ਬੈਠੇ ਨੇ। ਤੂੰ ਸੱਤ ਸਾਲ ਦਾ ਸ਼ਹੀਦ ਬਾਬਾ ਫਤਿਹ ਸਿੰਘ ਦਾ ਇਤਿਹਾਸ ਪੜ੍ਹ ਕੇ ਹੈਰਾਨ ਹੋ ਗਿਆ ਹੈ। ਤਕਰੀਬਨ ਪੌਣੇ ਨੌਂ ਸਾਲ ਦੇ ਸ਼ਹੀਦ ਬਾਬਾ ਜ਼ੋਰਾਵਰ ਸਿੰਘ ਦਾ ਇਤਿਹਾਸ ਪੜ੍ਹ ਕੇ ਹੈਰਾਨ ਹੋ ਗਿਆ ਹੈ। ਇਹ ਦੂਸਰੇ